ਲੱਗੀ ਨਹੀਂ ਸੀਪ?
ਲੱਗ ਲੱਗੀ। ਹਾਰੀ ਸੜ ਤੋਂ ਲੱਗ ਗਈ।
12 ਕਰਤਾ।
ਉਹ ਲੈ, ਤੇਰਾ ਚੱਕ ਲਈ ਯਾਰ 12 ਦੀ।
ਆ ਦੇਖੋ, ਕਿਸੇ ਨੇ ਕਣਕ ਵੱਢੀ ਹੋਣੀ ਹੈ। ਕਣਕ ਵੱਢਣ ਤੋਂ ਬਾਅਦ ਨਾ ਅੱਜ ਦਾ ਰੋਲ ਜਿਹਾ ਬਣਾ ਕੇ ਰੱਖ ਲੈਂਦੇ ਆ ਫਿਰ ਇਹ, ਤੇ ਫਿਰ ਇਹ ਸਿਆਲਾਂ 'ਚ ਕੰਮ ਆਉਂਦਾ ਗਾਹਾਂ ਜਾ ਕੇ। ਜਾਂ ਰੈਡੀ ਆ ਹੁਣ? ਦੇਖ ਇੱਧਰ ਮੂੰਹ ਚੱਕ ਉੱਪਰ ਨੂੰ। ਸਹੀ ਆ ਜੋਬਨ, ਧਿਆਨ ਨਾਲ। ਹੁਣ ਇਹਨੂੰ ਬ੍ਰੇਕ ਦੱਬਣੀ ਜਦੋਂ, ਉਦੋਂ ਠੀਕ ਹੈ, ਜੇ ਰੋਕਣੀ ਹੈ। ਹਾਂ, ਹੁਣ ਤੇਰੇ ਹੈਲਮਟ ਪਿਆ, ਸੱਟ ਨਹੀਂ ਲੱਗ ਸਕਦੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਆਪਾਂ ਨੇ ਕਰਤੀ ਆ। ਤੇ ਸਭ ਤੋਂ ਪਹਿਲਾਂ ਖਾਣੇ ਆ ਆਪਾਂ ਨੇ ਪਰੌਂਠੇ। ਅੱਜ ਸਾਡੇ ਘਰੇ ਬਣ ਰਹੇ ਆ ਪਰੌਂਠੇ। ਪਰੌਂਠੇ ਬਹੁਤ ਸਪੈਸ਼ਲ ਆ, ਤੁਹਾਨੂੰ ਵੀ ਦੱਸਦੇ, ਨਾਲੇ ਰੈਸਪੀ ਦੱਸਦੇ ਤੁਹਾਨੂੰ ਕਿੱਦਾਂ ਬਣਦੇ ਆ, ਕਿੱਦਾਂ ਨਹੀਂ। ਜੋਬਨ, ਕੀ ਮਿਣੀ ਜਾਂਦਾ ਤੂੰ? ਮਿਣਤੀ ਗਿਣਤੀ ਕਰਦਾ। ਛਕੜਾ ਛਕੜਾ ਛਕੜਾ। ਲੋ ਜੀ, ਪਰੌਂਠੇ ਬਣ ਕੇ ਹੋ ਗਏ ਤਿਆਰ ਆਪਣੇ। ਆਹ ਸਮਾਨ ਹੈ ਜੀ, ਇਹ ਰੈਸਪੀ ਹੈਗੀ ਹੈ ਜੀ ਕਿ ਜ਼ੁਕੀਨੀ, ਸ਼ਿਮਲਾ ਮਿਰਚ, ਪਿਆਜ਼ ਤੇ ਗ੍ਰਾਈਂਡ ਕੀਤੇ ਹੋਏ ਅਦਰਕ ਤੇ ਲਸਣ, ਹੋਰ ਮਿਰਚਾਂ ਵੀ ਆ ਤੇ ਮਸਾਲੇ ਹੈ, ਮੇਥੀ ਤੇ ਮੇਥੀ ਵੀ ਹੈ। ਇੱਧਰ ਚੱਲ ਰਿਹਾ, ਤੁਹਾਨੂੰ ਪਰੌਂਠਾ ਵੀ ਦਿਖਾ ਦਿੰਦਾ ਹੁਣ ਥੋੜਾ ਜਿਹਾ ਮੈਂ। ਇਹ ਆਹ ਬਣਿਆ ਪਰੌਂਠਾ ਇਦਾਂ ਦਾ। ਬਲੌਗ ਤਾਂ ਵਿੱਚੇ ਬਣਦਾ ਪੁੱਤ। ਤੇ ਇੱਧਰ ਪਾ ਲਈ ਆਪਾਂ ਨੇ ਪਿਆਜ਼ ਪਾ ਕੇ ਵੀ ਥੋੜੀ ਬੂੰਦੀ, ਤੇ ਪਰੌਂਠੇ ਨਾਲ ਵਧੀਆ ਲੱਗਦੀ ਆ ਇਹ। ਹਾਂਜੀ, ਤੂੰ ਦੱਸ, ਤੇਰਾ ਬਲੌਗ ਬਣਾ ਦੇਣਾ ਲਾ। ਹਾਂ, ਤੂੰ ਜ਼ਿਆਦਾ ਗਰਮੀ ਨਾਲ ਦੇ ਕੱਪੜੇ ਤੋਂ ਬਾਹਰ ਹੋਈ ਫਿਰਦਾ। ਹੱਥ ਆ ਜਾਣਾ ਪੁੱਤ। ਹਾਂ, ਇਹਦੇ ਵਿੱਚ ਹੱਥ ਆ ਜਾਂਦਾ ਨਾਣਿਆਂ ਦਾ। ਲੈ ਫੜਾ ਉਰੇ। ਉਹ ਆ ਜਾਣਾ ਤੇਰਾ ਹੱਥ ਕਿਤੇ ਸਪੈਸ਼ਲ ਆ। ਤੇ ਆ ਬਾਈ, ਜ਼ੁਕੀਨੀ ਵਾਲੇ ਪਰੌਂਠੇ ਟਰਾਈ ਕਰਕੇ ਦੇਖੋ, ਬਹੁਤ ਜ਼ਿਆਦਾ ਸਵਾਦ ਨੇ। ਜ਼ੁਕੀਨੀ ਹੈ, ਹਾਂ ਪੁੱਤ, ਹੁਣ ਵਿੱਚ ਨੂੰ ਥੋੜਾ ਜਾਣ ਲੱਗਿਆ ਇਹ। ਜ਼ੁਕੀਨੀਆਂ ਕੱਦੂਕਸ ਕਰਕੇ, ਗ੍ਰਾਈਂਡ ਜਿਹੇ ਕਰਕੇ ਵਧੀਆ ਲੱਗਦੇ ਆ। ਤੇ ਵਿੱਚ ਸ਼ਿਮਲਾ ਮਿਰਚ ਪਾ ਕੇ ਸਵਾਰ ਕੇ। ਆਲੂ ਵਾਲੇ ਤਾਂ ਆਪਾਂ ਖਾਂਦੇ ਰਹਿੰਦੇ ਆ, ਆ ਵੀ ਟਰਾਈ ਕਰਕੇ ਦੇਖਿਓ। ਜਿੱਦਾਂ ਆਪਣੇ ਬੱਚੇ ਨਾ ਜ਼ੁਕੀਨੀ ਖਾਂਦੇ ਬਹੁਤ ਘੱਟ ਆ ਉੱਦਾਂ, ਇਹਨਾਂ ਨੂੰ ਏਦਾਂ ਪਰੌਂਠਾ ਬਣਾ ਕੇ ਦੇ ਦੇਵੇ ਤਾਂ ਵਧੀਆ ਲੱਗਦੇ। ਨਾਲੇ ਉੱਦਾਂ ਵੀ ਜ਼ੁਕੀਨੀ ਬਹੁਤ ਵਧੀਆ ਚੀਜ਼ ਆ ਗਰਮੀ 'ਚ ਖਾਣ ਵਾਸਤੇ। ਤੇ ਜਿਹੜੇ ਬੱਚੇ ਨਹੀਂ ਖਾਂਦੇ ਤਾਂ ਉਹਨਾਂ ਨੂੰ ਪਰੌਂਠਾ ਬਣਾ ਕੇ ਦੇ ਸਕਦੇ ਆਪਾਂ, ਤੇ ਬਹੁਤ ਸਵਾਦ ਲੱਗਦਾ ਤੇ ਬੱਚੇ ਪਰੌਂਠਾ ਖਾ ਲੈਂਦੇ ਆ। ਕਿੱਦਾਂ ਲੱਗਿਆ ਪਰੌਂਠਾ? ਬੋਨੋ ਆ। ਰਸਮ ਅੱਗੇ ਅੱਧਾ ਪਰੌਂਠਾ ਮਸੀਂ ਖਾਂਦੀ ਹੁੰਦੀ ਆ, ਅੱਜ ਡੇਢ ਪਰੌਂਠਾ ਖਾ ਚੱਲੀ। ਬਈ ਬਹੁਤ ਸਵਾਦ ਲੱਗਿਆ ਮੈਨੂੰ ਵੀ ਯਾਰ। ਪਾਪਾ ਦੇ ਬੂਟ ਪਏ ਬਾਲਕੋਨੀ 'ਚ।
ਕਿੱਥੇ ਚੱਲੇ ਆ?
ਬਾਲਕੋਨੀ ਕ੍ਰਿਕਟ ਖੇਲਣ ਚੱਲੇ ਆ। ਖੇਲਣਾ ਤੂੰ ਵੀ? ਜਾਣਾ? ਤੇਰੇ ਵਰਗੇ ਨਿਆਣੇ ਵੀ ਆਉਂਦੇ ਨੇ ਉੱਥੇ ਖੇਲਣ। ਉਹ ਬੂਟ ਤਾਂ ਲੈ ਦੇ ਪੁੱਤ।
ਮੈਂ ਵੀ
ਇਹ ਤਾਂ ਦੂਏ ਬਾਲਕੋਨੀ ਵਾਲੇ, ਕ੍ਰਿਕਟ ਵਾਲੇ ਬੂਟ, ਕ੍ਰਿਕਟ ਵਾਲੇ।
ਕੀੜੀਆਂ ਪੜ ਗਈਆਂ ਉਹਦੇ 'ਚ।
ਜਾ ਮੰਮਾ ਖੜੀ, ਮੰਮਾ ਤੋਂ ਫੜ ਲਿਆ। ਮੈਂ ਤਾਂ ਰਸਮ ਨੂੰ ਸੁਲਾਹ ਮਾਰੀ ਤੀ ਵੀ ਜਾਣਾ ਤੂੰ, ਤੂੰ ਉਂਝ ਮਗਰ ਲੱਗੀ ਜਾਣਾ ਹੁਣ ਮੇਰੇ। ਨਹੀਂ ਜਾਣਾ ਹੁਣ ਤੂੰ। ਇਹ ਮਗਰ ਲੱਗੀ ਜਾਂਦਾ ਹੁਣ ਮੇਰੇ। ਲੈ ਹੁਣ ਰੁੱਸ ਕੇ ਬਾਹਰ ਭੱਜ ਗਿਆ। ਉਹ ਦੂਰ ਜਾਣਾ ਮੈਂ, ਨਹੀਂ ਤਾਂ ਲੈ ਜਾਂਦਾ। ਉਹ ਦੂਰ ਜਾਣਾ ਮੈਂ। ਮੈਂ ਤੈਨੂੰ ਨਾ ਜਿਹੜਾ ਕੱਲ੍ਹ ਨੂੰ ਜਾਊਂਗਾ, ਫਿਰ ਤੈਨੂੰ ਲੈ ਕੇ ਜਾਊਂਗਾ, ਠੀਕ ਆ?
ਨਹੀਂ।
ਕੱਲ੍ਹ ਵਾਲੇ ਮੈਚ ਲੈ ਕੇ ਜਾਊਂਗਾ ਤੈਨੂੰ।
ਨਾ।
Okay, bye bye bye. ਬਹੁਤ ਔਖਾ ਛੱਡ ਕੇ ਆਇਆ ਯਾਰ ਜੋਬਨ ਨੂੰ ਘਰੇ, ਉਹ ਬਹੁਤ ਰੋਣ ਲੱਗ ਗਿਆ ਤਾ ਉਹ ਤਾਂ। ਮੈਂ ਤਾਂ ਉਦਾਂ ਹੀ ਸੁਲਾਹ ਮਾਰਤੀ ਰਸਮ ਨੂੰ ਵੀ ਚੱਲ ਜਾਣਾ ਖੇਲਣ, ਉਹਨੇ ਸੁਣ ਲਿਆ ਕਿਤੇ। ਰਾਟ ਪਾਇਆ ਪਿਆ ਹੁਣ ਜੱਦੇ ਨੇ। ਚਲੋ ਮਿਲਦੇ ਹੁਣ ਤੁਹਾਨੂੰ ਬਾਕੀ ਗਰਾਊਂਡ 'ਚ ਜਾ ਕੇ। ਫਾਈਨਲੀ ਬਾਈ ਜੀ ਗਰਾਊਂਡ 'ਚ ਪਹੁੰਚ ਗਏ ਹੁਣ ਅਸੀਂ। ਬੱਦਲਬਾਈ ਹੋ ਗਈ ਉਦਾਂ, ਹੁਣ ਨਜ਼ਾਰਾ ਆਊਗਾ ਖੇਲਣ 'ਚ। ਸਵੇਰੇ ਗਰਮੀ ਸੀ ਬਹੁਤ ਜ਼ਿਆਦਾ ਤੇ ਹੁਣ ਬੱਦਲ ਜੇ ਹੋ ਗਏ ਤੇ ਹੁਣ ਮੈਚ ਲਾਉਣ 'ਚ ਵੀ ਸਵਾਦ ਆਊਗਾ। ਇੱਧਰ ਚੱਲ ਰਹੀ ਹੈ। ਕੀ ਹਾਲ ਹੈ ਜੀ? ਕਾਇਮ ਹੋ? ਹੋਰ ਸੁਣਾਓ, ਵਧੀਆ? ਕਿੱਦਾਂ ਜੀ? ਕੀ ਹਾਲ ਹੈ? ਕਿੱਦਾਂ ਛੋਟੇ? ਲੋ ਜੀ, ਇੱਧਰ ਟੀਮ।
ਫੀਲਡਿੰਗ ਖਿਲਾਰ ਲਿਓ ਹੁਣ। ਹਾਂਜੀ ਕਪਤਾਨ ਸਾਹਿਬ।
ਹਾਂਜੀ ਹਾਂਜੀ, ਟਾਈਮ ਹੋ?
ਮੈਂ ਕਿਹਾ ਪੂਰਾ ਪੂਰੇ ਅੱਜ।
ਹਾਂ, ਬਸ ਠੀਕ ਹੈ।
ਜੇ ਉਹਨੇ ਵੀ ਅਰਸ਼ਦੀਪ ਨੂੰ 10 ਰਨ ਵੀ ਪੈ ਜਾਂਦੇ ਨਾ।
ਹੈਗੇ ਨਾ, ਬਿਲਕੁਲ ਉਹਨਾਂ ਦੇ ਨੂੰ ਪਏ ਆ 45।
ਜੇ ਇਹਨਾਂ ਨੂੰ 10 ਰਨ ਵੀ ਪੈ ਜਾਂਦੇ ਅਰਸ਼ਦੀਪ ਨੂੰ, ਮੈਚ ਹਾਰ ਗਏ।
ਹਾਰ ਗਏ।
ਹਾਰ ਗਏ ਸੀ, ਹਾਰ ਗਏ ਬਸ।
34, 35 ਰਨ ਪੱਕੇ।
ਇਹ ਕੱਲ੍ਹ ਵਾਲੇ ਮੈਚ ਦੀ ਡਿਬੇਟ ਚੱਲ ਰਹੀ ਆ। ਇਹ ਤਾਂ ਹੁਣ ਓਵਰ ਪੈ ਲਏ ਜਿਹੜੇ ਪੈਣੇ ਤੇ, ਠੀਕ ਹੈ ਨੇ?
ਚੱਲਦਾ ਵੀ ਕਿ ਨਹੀਂ?
ਚੱਲਦਾ, ਚੱਲਦਾ। ਲੋ ਜੀ, ਕੱਲ੍ਹ ਇੰਡੀਆ ਜਿੱਤੀ ਹੈ, ਮਠਿਆਈ ਚੱਲ ਰਹੀ ਹੈ ਇੱਧਰ ਨਾਲ ਦੀ ਨਾਲ।
ਹੋਰ, ਹੋਰ।
ਨਾ ਨਾ, ਵਧੀਆ, ਇਹ ਬੰਦ ਕਰ ਦੋ।
ਜਿਹੜੇ ਬੰਦੇ ਰਹਿ ਗਏ ਨੇ ਉਹਨਾਂ ਨੂੰ ਇੱਧਰ ਉਹ ਪੁੱਛਿਆ ਯਾਰ, ਉੱਧਰ ਲੈ ਜਾ, ਡੱਬਾ ਘੁਮਾ ਲਿਆ।
ਬਸ ਪੂਰੀ ਐਕਸਪੀਰੀਅੰਸ ਬਈ, ਜਿਹੜੀ ਉਹਨਾਂ ਨੇ ਰਿਟਾਇਰਮੈਂਟ ਅਨਾਉਂਸ ਕੀਤੀ, ਸਹੀ ਕੀਤੀ ਹੈ?
ਬਹੁਤ ਵਧੀਆ।
ਵਧੀਆ ਕਰਿਆ ਕੰਮ।
ਵਧੀਆ ਕੀਤਾ। ਟਰੋਫੀ ਨਾਲ ਰਿਟਾਇਰਮੈਂਟ ਲੈਣੀ ਭਾਈ ਬਹੁਤ ਟਾਈਮ ਦੇ ਹਿਸਾਬ ਨਾਲ ਬਹੁਤ ਸਹੀ ਸੀ।
ਚਲੋ ਵੀ ਬਹੁਤ ਸੋਹਣਾ ਡਿਸੀਜਨ। ਅੱਛਾ, ਚਲੋ ਬਾਈ, ਕਹਿੰਦੇ ਵੀ ਵਧੀਆ ਡਿਸੀਜਨ ਲਿੱਤਾ ਦੋਨੇ ਮੁੰਡਿਆਂ ਨੇ ਉਹਨਾਂ ਨੇ, ਰੋਹਿਤ ਔਰ ਵਿਰਾਟ ਕੋਹਲੀ ਨੇ। ਲੋ ਜੀ, ਟੀਮ ਤਰੱਕੀ ਤੇ ਹੋ ਗਈ ਸਾਡੀ, ਟੇਬਲ ਟੂਬਲ ਵੀ ਰੱਖ ਲਿਆ ਹੋਣਾ ਹੈ ਨਾ। ਹੁਣ ਬਾਈ ICC ਨਾਲ ਸਾਡਾ ਹੁਣ ਸੰਬੰਧ ਹੈ ਤਾਂ BCCI ਨਾਲ, ਉਹ ਸਾਨੂੰ ਪ੍ਰਮੋਟ ਕਰਦੀ ਆ ਹੁਣ, ਠੀਕ ਹੈ ਨਹੀਂ?
ਹਾਂ, ਕੀ ਹਾਲ ਹੈ ਵੀਰੇ? ਤੱਤੇ ਰਹਿਣ ਦੇ ਇਹਨਾਂ ਹਲੇ।
ਬਾਅਦ ਬਣਾਉਣੇ ਆਪਾਂ ਜਿੱਤਣ ਵਾਸਤੇ।
ایہہ میں جداں ای تسیں اونٹھ کول لگے وی کرن، میں بولنا میرے دماغ چ گھم رہی اے، میرے دماغ چ رن گھم رہی اے۔
پر جدوں اوور ختم ہوندا نا، توں بعد چ پچھدا، توں اودوں ای بھج گیا کر، جدوں ختم ہوندا اے۔ توں چلدے چلدے فیر آنا اے۔
ایہی اکلے ای رولا پاؤندا، ہور
کیوں؟
بولر تے فیر رول
کوئی ٹیم دا ممبر بول سکدا۔
پہلاں بولر نوں چاہیدا۔ میں انمول نوں پچھیا، انمول کہے کہ
لو جی، پہلا میچ جت گئے آپاں۔ 65 رن دا ٹارگیٹ سی، ਆਪਾਂ ਨੇ 5 ਓਵਰਾਂ 'ਚ ਬਣਾ ਤੇ। 5 ਓਵਰਾਂ 'ਚ ਆਪਣੇ 65 ਸਕੋਰ ਬਣਾ ਤਾ ਤੇ ਹੁਣ ਆਪਾਂ ਗਏ ਅਗਲੇ ਰਾਊਂਡ 'ਚ। ਹੁਣ ਅਗਲਾ ਮੈਚ ਲੱਗਣਾ ਆਪਣਾ, ਦੇਖਦੇ ਹਾਂ। ਲੋ ਵੀ, ਦੂਜਾ ਮੈਚ ਸਟਾਰਟ ਹੋਣ ਲੱਗਿਆ। ਆਹ ਮੁੰਡੇ ਨੇ ਬੈਟਿੰਗ ਬਹੁਤ ਵਧੀਆ ਕਰੀ ਬਾਈ।
Thank you.
ਆਹ ਦੇਖੋ, ਇੱਧਰ ਧੋਨੀ ਬਣੀ ਫਿਰਦਾ, ਦੋ ਦੋ ਬੈਟ ਲਈ ਫਿਰਦਾ।
12 ਜਣੇ ਆ।
ਲੋ, ਇੱਧਰ ਤਾਸ਼ ਚੱਲ ਰਹੀ ਹੈ ਨਾਲ ਦੀ ਨਾਲ। ਉਧਰ ਟੂਰਨਾਮੈਂਟ, ਇੱਧਰ ਤਾਸ਼। ਅੰਪਾਇਰਿੰਗ ਵਧੀਆ ਕਰਦਾ ਵੈਸੇ, ਬਹੁਤ ਸਟ੍ਰਿਕਟ ਅੰਪਾਇਰ ਆ।
ਬਾਈ, ਇਹ ਗੱਲ ਮੰਨੀ ਜਾਂਦਾ।
ਅੱਛਾ, ਪੈਰ ਦੇਖ ਲੈ।
ਉਹਨੇ ਬਾਲ ਪਾਈ, ਬਾਈ ਪੈਰ ਦੇਖ, ਕੁਦਰਤੀ ਪੈਰ ਦੇਖ ਰਹੇ ਨੇ।
ਨਹੀਂ, ਚੱਲ من ਲਓ ਉੱਥੇ ਭਾਵੇਂ ਗਲਤੀ ਹੋਈ ਨਾ, ਪਰ ਮੇਘਾਂ ਦਾ ਬੰਦਾ ਰੂਲ ਸਹੀ ਹੁੰਦਾ, ਇੱਥੇ ਥੋੜ੍ਹਾ।
ਚਲੋ, ਪਹਿਲੀ ਬਾਲ ਦੇਖੋ ਹੁਣ। ਚੱਕ, ਸ਼ਾਬਾਸ਼।
ਸ਼ਾਬਾਸ਼ ਬਿਸ਼ਨਿਆ।
ਸ਼ਾਬਾਸ਼, ਏਦਾਂ ਖਿੱਚ ਕੇ, ਖਿੱਚ ਕੇ। ਨਾ ਸ਼ਾਟ ਮਾਰਾ, ਰਿਲੈਕਸ ਹੋ ਖੜੇ, ਭੱਜ ਤਾਂ ਲਓ ਹੁਣ। ਬਾਈ, ਮੈਚ ਬਹੁਤ ਫਸਿਆ ਵਾ ਸਾਡੇ ਵਾਲਾ। ਓਹੋ, ਜ਼ੋਰ ਲੱਗਿਆ ਪਿਆ ਪੂਰਾ ਸਾਡਾ।
ਪਹਾੜ ਦੇਖਦੇ ਨਾ ਉੱਥੇ, ਉੱਥੇ ਐਂ ਚ ਮਸ਼ੀਨਾਂ ਵੱਢਦੀਆਂ।
ਆ ਤੇਰੀ ਗਈ ਆ, ਆ ਚੌਕਾ ਤੇਰਾ ਗੁਰੀ, ਆ ਤੇਰਾ ਚੌਕਾ।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਆਹੋ, ਚਾਈਨਾ ਵਾਲੇ ਜਿੱਥੇ ਆਪਾਂ ਭਾਈ ਗਏ, ਉਧਰ ਕੀ ਗਏ?
ਕੀ ਚੱਕਰ ਵੀ, ਕਿਆ ਵੀ?
ਇਹ ਆ ਕਿਤੇ ਪਹਾੜਾਂ ਦੇ ਟਰੈਕਟਰ ਨਹੀਂ ਆਉਂਦੇ ਕਿਹੜੇ?
ਹਾਂ, ਹਾਂ।
ਉਹ ਚ ਮਾ ਚਾਈਨਾ ਚੱਲਦੇ ਹੁੰਦੇ।
ਚਾਈਨਾ ਦੇ। ਉਹ ਬੈਕ ਨਹੀਂ ਆਉਂਦੇ, ਉਹ ਜੋ ਬੈਕ ਨੂੰ ਖੜ ਜਾਣਾ ਉਹਨਾਂ ਨੇ ਉੱਥੇ। ਛੱਕਾ ਲਾ ਦੇ। ਲੱਗ ਗਿਆ, ਸ਼ਾਬਾਸ਼, ਮੰਨ ਲਈ ਸਾਡੀ। ਅਜੇ ਲਾਸਟ ਪਈ ਆ ਗੁਰੀ ਆ। ਛੱਕਾ ਚਾਹੀਦਾ ਇੱਕ ਯਾਰ, ਇੱਕ ਛੱਕਾ ਤਾਂ ਚਾਹੀਦਾ। ਲੱਗ ਜਾਣਾ, ਲੱਗ ਜਾਣਾ, ਆਰਾਮ ਨਾਲ ਦੇਖੀ ਚੱਲੀ। ਓ ਯਾਰ, ਮਾੜਾ ਜਿਹਾ ਬਚ ਗਿਆ ਓਏ। ਕਿੰਨੇ ਹੋ ਗਏ? 18 ਓਵਰ ਹੋ ਗਿਆ, ਇੱਕ ਓਵਰ 18 ਹੈ। ਲੱਗੀ ਨਹੀਂ ਸੀਪ?
ਲੱਗ ਲੱਗੀ। ਹਰੀ ਸਾਈਡ ਤੋਂ ਲੱਗ ਗਈ।
12 ਕਰਤਾ।
ਉਹ ਲਾ ਤੇਰਾ ਚੱਕ ਲਈ ਯਾਰ, 12 ਦੀ।
11 ਆ ਗਿਆ।
11, 12, 13, 14।
ਕਾਲਮਾ, ਕਾਲਮਾ। ਲੜ ਲੁੜ ਕੇ ਹੀ ਬਣਨੇ।
ਸ਼ਾਬਾਸ਼ ਕੁਲਵੀਰ, ਅਗਰੈਸਿਵ ਨਾ ਹੋ, ਬਹੁਤ ਓਵਰ ਆਉਣੇ ਹਜੇ।
ਏਦਾਂ ਭੱਜਦਾ ਨਾ, ਭਜਾ ਕੇ ਰਨ ਆਊਟ ਕਰਾ ਦੇ।
ਨਹੀਂ ਯਾਰ, ਬੰਪ ਨਹੀਂ ਹੋਈ, ਬੰਬ ਹੋਈ।
ਬੰਬ ਹੋ ਗਈ ਤੀ, ਬੰਬ।
ਚਲੋ ਯਾਰ, اک تاں رولا پا۔
ਚਲੋ ਅਗਲੀ ਬਾਲ ਦੇਖ ਲਓ ਹੁਣ।
ਚਲੋ ਹੋਇਆ ਸਹੀ।
ਕੁਛ ਤਾਂ ਹੋਇਆ, ਚਲੋ ਮਿੱਟੀ ਪਾਓ। ਚਾਰ ਬਾਲਾਂ, ਚਾਰ ਬਾਲਾਂ। ਕੁਲਵੀਰ, ਲੈ ਲੈ ਇੱਕ ਅੱਧਾ ਇਹ ਚ। ਲੋ ਜੀ, ਮੈਚ ਤਾਂ ਸਾਨੂੰ ਅੱਧ ਵਿਚਾਲੇ ਛੱਡਣਾ ਪੈ ਗਿਆ। ਇੱਕ ਬੰਦੇ ਨੂੰ ਐਮਰਜੈਂਸੀ ਪੈ ਗਈ ਸੀ, ਫਿਰ ਸਾਨੂੰ ਆਉਣਾ ਪੈ ਗਿਆ ਉੱਧਰੋਂ। ਪਰ ਹੁਣ ਅਸੀਂ ਰਸਤੇ 'ਚ ਆਏ ਸੀ, ਇੱਥੇ ਨਾ ਘਾਹ ਦੇ ਰੋਲ ਜਿਹੇ ਬਣਾ ਕੇ ਰੱਖੇ ਹੋਏ ਨੇ, ਮੈਂ ਤੁਹਾਨੂੰ ਦਿਖਾਉਣਾ ਕਿੱਦਾਂ ਬਣਾਉਂਦੇ ਨੇ ਇੱਥੇ। ਆਹ ਦੇਖੋ, ਕਿਸੇ ਨੇ ਕਣਕ ਵੱਢੀ ਹੋਣੀ ਹੈ, ਕਣਕ ਵੱਢਣ ਤੋਂ ਬਾਅਦ ਨਾ ਆਹ ਇੱਦਾਂ ਰੋਲ ਜਿਹੇ ਬਣਾ ਕੇ ਰੱਖ ਲੈਂਦੇ ਆ ਫਿਰ ਇਹ। ਤੇ ਫਿਰ ਇਹ ਸਿਆਲਾਂ 'ਚ ਕੰਮ ਆਉਂਦਾ ਗਾਹਾਂ ਜਾ ਕੇ, ਜਾਂ ਗਾਵਾਂ ਦੇ ਥੱਲੇ ਵਿਛਾਉਣ ਨੂੰ, ਜਾਂ ਉੱਦਾਂ ਉਹਨਾਂ ਨੂੰ ਪਾਉਣ ਨੂੰ, ਫੀਡ ਫੂਡ 'ਚ ਪਾ ਕੇ ਫਿਰ ਇੱਦਾਂ ਦੀ ਚੀਜ਼ਾਂ ਦਿੰਦੇ ਆ। ਵਿੱਚ ਇਹਦੇ ਕਣਕ ਹੁੰਦੀ ਮਾੜੀ ਮੋਟੀ, ਤੇ ਵਿੱਚ ਜਿਹੜੇ ਕਣਕ ਦੇ ਥੱਲੇ ਆ ਹੁੰਦੇ ਆ ਆਪਣੇ, ਆਪਾਂ ਜਾਣੀ ਕਿ ਲੋਕ ਤੂੜੀ ਬਣਾਉਂਦੇ ਆ, ਇਹ ਲੋਕ ਇੱਦਾਂ ਇਕੱਠਾ ਜਿਹਾ ਕਰਕੇ ਰੱਖ ਲੈਂਦੇ ਆ ਇਹਨੂੰ। ਤੇ ਪਏ ਦੇਖੋ ਕਿੰਨੇ ਸੋਹਣੇ ਲੱਗਦੇ ਇੱਥੇ। ਸਪੈਸ਼ਲੀ ਮੈਂ ਦਿਖਾਉਣ ਦਾ ਤੇ ਮੈਂ ਬਹੁਤ ਬੜੇ ਸੋਹਣੇ ਲੱਗੇ ਤੇ ਮੈਨੂੰ ਇੱਥੇ ਪਏ ਪਏ। ਛੋਟਾ ਜਿਹਾ ਇਹ, ਪਰ ਹੈ ਬਹੁਤ ਬੜਾ ਇਹ, ਕਾਫੀ ਵੱਡੇ ਹੁੰਦੇ ਆ ਇਹ ਜਾਣੀ ਕਿ। ਇਹ ਮਸ਼ੀਨ ਆਟੋਮੈਟਿਕ ਹੀ ਬਣਾਉਂਦੀ ਇਹਨਾਂ ਨੂੰ, ਤੇ ਉੱਪਰ ਆ ਨਾਲ ਦੀ ਨਾਲ ਆ ਦੇਖਦੇ ਤੁਸੀਂ, ਆ ਪਲਾਸਟਿਕ ਜਿਹੀ ਨਾਲ ਇਹਨੂੰ ਕਵਰ ਕਰ ਦਿੰਦੇ ਆ ਇਹ, ਹੈ ਨਾ, ਬਹੁਤ ਸਖਤ ਆ, ਪਰ ਮਸ਼ੀਨ ਆਉਂਦੀ ਹੈ ਚੱਕ ਕੇ ਇਹਦੇ ਵਿਚਾਲੇ ਪਾ ਕੇ ਨਾ ਦੋ ਡੰਡੇ ਜਿਹੇ ਇੱਥੇ ਚੱਕ ਕੇ ਫਿਰ ਟਰਾਲੀ ਦੇ ਉੱਪਰ ਰੱਖ ਦਿੰਦੇ ਆ ਸਾਰੀ ਇੱਦਾਂ ਹੀ। ਕਾਫੀ ਹੈਵੀ ਹੁੰਦਾ ਇਹ, ਹਿਲਦਾ ਵੀ ਨਹੀਂ। ਬੱਲਾ ਬੱਲਾ, ਇੱਦਾਂ ਦੇ ਹੁੰਦੇ ਆ ਇਹ। ਤੇ ਵਿੱਚ ਬੱਦਲ ਕਿੰਨੇ ਘੈਂਟ ਲੱਗਦੇ ਉੱਪਰ, ਚਿੜੀਆਂ ਉੱਡਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਤੇ ਬਾਕੀ ਹੁਣ ਚੱਲਦੇ ਆਪਾਂ ਘਰ ਵੱਲ ਨੂੰ। ਤੇ ਇੱਦਾਂ ਬਾਈ ਚੱਕ ਕੇ ਇਹਨਾਂ ਨੂੰ ਨਾ ਘਰੇ ਲੈ ਕੇ ਜਾਂਦੇ ਟਰਾਲੀਆਂ ਤੇ ਇੱਦਾਂ। ਬਹੁਤ ਗਰਮੀ ਬਈ ਇੱਥੇ। ਕ੍ਰਿਕਟ ਖੇਡੀ ਨਹੀਂ ਹੋਈ, ਦੋ ਤਿੰਨ ਮੈਚ ਮਸੀਂ ਲੱਗਿਆ ਇਹ ਤਾਂ। ਤੇ ਹੁਣ ਆ ਕੇ ਤੇ ਪੀਣ ਲੱਗੇ ਆ ਕੇ ਬਾਬਾ ਜੀ। ਪਹਿਲਾਂ ਮੈਨੂੰ ਪਾ ਤਾਂ ਲੈਣ ਦੇ ਗਲਾਸਾਂ 'ਚ।
ਮੈਨੂੰ ਪੀਣੀ ਆਂਦੀ ਬੋਤਲ 'ਚ।
ਹੈਂ?
ਮੈਨੂੰ ਪੀਣੀ ਆਂਦੀ।
ਨਹੀਂ, ਬੋਤਲ 'ਚ ਨਹੀਂ ਪੀਣੀ, ਗਲਾਸ 'ਚ ਪੀਊਂਗਾ ਪੁੱਤ।
ਮੈਨੂੰ ਪੀਣੀ ਆਂਦੀ।
ਤੇ ਪੀਏ ਯਾਰ ਪਹਿਲਾਂ ਤਾਂ।
ਮੈਨੂੰ ਪੀਣੀ ਆਂਦੀ।
ਉਹ ਪੀ ਲਈ ਫਿਰ, ਰੁਕ ਜਾ 2 ਮਿੰਟ। ਪਾ ਤਾਂ ਲਵਾਂ ਗਲਾਸਾਂ 'ਚ, ਗਲਾਸਾਂ 'ਚ ਪਾ ਕੇ ਦਵਾਂ। ਗਰਮੀ 'ਚ ਤਾਂ ਬਈ ਆਹੀ ਕੰਮ ਆਉਂਦੀ ਬਸ। ਜੂਸ ਪੀਣ ਨੂੰ ਜੀ ਨਹੀਂ ਇੰਨਾ ਜੀ ਕਰਦਾ, ਨਾ ਕਿਸੇ ਹੋਰ ਚੀਜ਼ ਨੂੰ, ਬਸ ਸਿਰਫ ਤੇ ਚਾਹੀਦੀ ਹੈ। ਲੈ ਫੜ, ਪੀ ਲੈ।
ਪਾਪਾ, ਰੋਸੂ ਫੇਰ ਦੇ।
ਉਹ ਇੱਧਰ ਹੀ, ਹਾਂ, ਚੱਲ ਚੱਲ, ਹੌਲੀ, ਡਿੱਗ ਨਾ ਪਈਂ ਇੱਥੇ। ਬੱਚਿਆਂ ਨੂੰ ਲੈ ਕੇ ਆਏ ਆ ਹੁਣ, ਬਿਲਡਿੰਗ ਦੇ ਬਾਕੀ ਬੱਚੇ ਵੀ ਆ ਗਏ ਥੱਲੇ ਖੇਲਣ। ਹੁਣ ਸਾਰੇ ਬਿਲਡਿੰਗ ਦੇ ਬੱਚੇ ਇਕੱਠੇ ਹੋ ਕੇ ਖੇਲਣ ਲੱਗੇ ਇੱਥੇ। ਤੇ ਇੱਧਰ ਦੀ ਸਾਈਡ ਥੱਲੇ ਗੈਰਜ ਬਣੇ ਹੋਏ ਆਪਣੇ, ਗੈਰਜਾਂ ਕੋਲ ਖੇਡਦੇ ਹੁੰਦੇ ਫਿਰ ਸ਼ਾਮ ਟਾਈਮ। ਉਹ ਕਿਉਂ ਆ? ਸਾਡਾ ਸਾਈਕਲ ਮਿਸਤਰੀ ਆ ਗਿਆ ਜੀ। ਉਹ ਸਾਈਕਲ ਮਿਸਤਰੀ, ਹਾਂ, ਕਿਆ ਠੀਕ ਕਰਦਾ ਹੈਂ? ਕਰਤੇ ਠੀਕ ਆ? ਦੱਸੋ ਤੂੰ ਕੀ ਗੱਲ ਕਿਵੇਂ ਹੁਣ? ਥੱਲੇ ਹੱਥ ਲਿਬੜ ਗਏ ਮਿੱਟੀ ਦੇ ਲੈ ਸਾਰੇ। ਲਿਆ ਚਾਬੀ ਰੱਖੀ ਅੰਦਰ ਹੁਣ, ਆ ਜਾਓ। ਚੱਲ ਪੁੱਤ, ਅੰਕਲ ਦਾ ਗਰਾਜ ਆ ਬੰਦ ਕਰਨਾ। ਰੈਡੀ ਆ ਹੁਣ? ਦੇਖ ਇੱਧਰ ਮੂੰਹ ਚੱਕ ਉੱਪਰ ਨੂੰ। ਸਹੀ ਆ ਜੋਬਨ, ਧਿਆਨ ਨਾਲ। ਹੁਣ ਇਹਨੂੰ ਬ੍ਰੇਕ ਦੱਬਣੀ ਜਦੋਂ, ਉਦੋਂ ਠੀਕ ਹੈ, ਜੇ ਰੋਕਣੀ ਆ। ਹਾਂ, ਹੁਣ ਤੇਰਾ ਹੈਲਮਟ ਪਿਆ, ਸੱਟ ਨਹੀਂ ਲੱਗ ਸਕਦੀ। ਠੀਕ ਹੈ, ਹੈਲਮਟ। ਹਾਂ, ਇਹ ਹੈਗਾ ਹੈਲਮਟ ਪ੍ਰਭ ਗੁਣ ਦਾ। ਪ੍ਰਭ ਗੁਣ ਨੇ ਇਹਨੂੰ ਦਿੱਤਾ ਸਾਈਕਲ ਚਲਾਉਣ ਵਾਸਤੇ ਵੀ ਸੱਟ ਨਾ ਖਾ ਲਵੇ ਇਹ।
ਕਿਉਂਕਿ ਮੈਨੂੰ ਤਾਂ ਐਨ ਸਾਈਕਲ ਸਹੀ ਚਲਾਉਣੀ ਆਉਂਦੀ, ਮੈਂ ਦਿਖਾਵਾਂ?
ਹਾਂ, ਆ ਦੇਖੀਏ, ਹੋ ਗਈ। ਉਹ ਦੇ, ਉਹ ਦੇ ਗਈ। Bravissima। ਉੱਪਰ ਬੈਠ ਕੇ ਚੱਲਣੀ ਆ ਇਹ। ਉੱਪਰ ਬੈਠ ਕੇ ਚਲਾਈ ਦੀ ਹੁੰਦੀ ਪੁੱਤ, ਆ ਜਾ। ਨਾ, ਬਸ ਤਾਂ। ਹਾਂ। ਉਹ ਰੋਕੀ ਰੋਕ, ਮੂਹਰੇ ਦੇਖ ਕੇ। ਹਾਂ।
ਗੱਡੀਆਂ ਕਿੰਨੀਆਂ।
ਲੋ ਜੀ, ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਤੇ ਬਾਕੀ ਮਿਲਦੇ ਆ ਤੁਹਾਡੇ ਨਾਲ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਬਾਏ ਜੀ। ਬਾਏ ਬਾਏ ਕਰ ਦੇ।
Bye bye.
<laughs>